ਬਣ ਕੇ ਤੇ ਹੁਣ ਆਪਾਂ ਇੱਥੇ ਇਹਦੇ ਵਿੱਚ ਪਾਵਾਂਗੇ ਜੀ ਮੇਥੀ। ਤੁਸੀਂ ਹਰਾ ਧਨੀਆ ਵੀ ਪਾ ਸਕਦੇ ਹੋ ਤੇ ਇਹਨੂੰ ਕਰ ਦਾਂਗੇ ਮਿਕਸ। GURDAS VLOG channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਜਿਹੜੀ ਰੈਸਪੀ ਬਣਾਉਣੀ ਹੈ ਜੀ, ਉਹ ਹੈਗੀ ਜੀ ਆਲੂ ਵੇਸਣ ਦੀ ਕੜੀ। ਆਲੂ ਵੇਸਣ ਦੀ ਕੜੀ ਆਪਾਂ ਬਹੁਤ ਸਵਾਦ ਬਣਾ ਕੇ ਤਿਆਰ ਕਰਾਂਗੇ ਤੇ ਇਹ ਖਾਣ ਵਿੱਚ ਵੀ ਬਹੁਤ ਸਵਾਦ ਲੱਗਦੀ ਹੈ। ਇਹਨੂੰ ਤੁਸੀਂ ਕਿਸੇ ਵੀ ਚੀਜ਼ ਨਾਲ, ਚੌਲਾਂ ਨਾਲ, ਰੋਟੀ ਨਾਲ, ਚਾਹੇ ਫੁਲਕੇ ਨਾਲ ਵੀ ਖਾ ਸਕਦੇ ਹੋ। ਤੇ ਇਹਨੂੰ ਕੜੀ ਨੂੰ ਬਣਾਉਣ ਵਾਸਤੇ ਆਪਾਂ ਕੀ ਕੀ ਸਮਾਨ ਲਿਆ, ਉਹ ਤੁਹਾਨੂੰ ਆਪਾਂ ਦੱਸ ਦਿੰਦੇ। ਆਲੂ ਵੇਸਣ ਦੀ ਕੜੀ ਬਣਾਉਣ ਵਾਸਤੇ ਅੱਧਾ ਕਿਲੋ ਇੱਥੇ ਮੈਂ ਆਲੂ ਲਏ ਨੇ, ਇਹਨਾਂ ਨੂੰ ਮੈਂ ਉਬਾਲ ਕੇ ਛਿੱਲ ਕੇ ਰੱਖ ਲਿਆ। ਤੇ ਨਾਲ ਹੀ ਇੱਥੇ ਲਈ ਅੱਧੀ ਕੌਲੀ ਆਪਾਂ ਵੇਸਣ ਦੀ ਲਈ ਆ ਤੇ ਥੋੜੀ ਜਿਹੀ ਆਪਾਂ ਲਈ ਹੈ ਜੀ ਇਮਲੀ, ਇਹਨੂੰ ਮੈਂ ਭਿਉਂ ਕੇ ਰੱਖ ਲਿਆ। ਤੇ ਤੜਕੇ ਵਾਸਤੇ ਇੱਥੇ ਲਏ ਨੇ ਛੇ ਸੱਤ ਲਈਆਂ ਨੇ ਹਰੀਆਂ ਮਿਰਚਾਂ, ਚਾਰ ਲਏ ਨੇ ਟਮਾਟਰ, ਦੋ ਲਏ ਨੇ ਪਿਆਜ਼ ਤੇ ਇੱਕ ਗੰਢੀ ਪੂਰੀ ਲਸਣ ਦੀ ਲਈ ਹੈ ਛਿੱਲ ਕੇ। ਤੁਸੀਂ ਇਹ ਜਿੰਨਾ ਵੀ ਸਮਾਨ ਹੈਗਾ ਕੜੀ ਦਾ, ਇਹ ਤੁਸੀਂ ਆਪਣੇ ਲੋੜ ਮੁਤਾਬਕ ਤੁਸੀਂ ਕੋਈ ਵੀ ਸਮਾਨ ਇੱਥੇ ਲੈ ਸਕਦੇ ਹੋ। ਤੇ ਸਭ ਤੋਂ ਪਹਿਲਾਂ ਆਪਾਂ ਕਰ ਲੈਂਦੇ ਹਾਂ ਜੀ ਪਿਆਜ਼ਾਂ ਦੀ, ਟਮਾਟਰਾਂ ਦੀ ਤੇ ਸਾਰੇ ਤੜਕੇ ਦੀ ਕਟਿੰਗ। ਪਿਆਜ਼ ਆਪਾਂ ਇੱਥੇ ਮੋਟੇ-ਮੋਟੇ ਨਹੀਂ ਜੇ ਕੱਟਣੇ, ਲੰਬੇ ਪੀਸਾਂ 'ਚ ਨਹੀਂ ਕੱਟਣੇ। ਆਪਾਂ ਇੱਕ ਪਿਆਜ਼ 'ਚ ਕੱਟ ਮਾਰ ਕੇ ਤੇ ਫਿਰ ਇਹਨਾਂ ਪਿਆਜ਼ਾਂ ਨੂੰ ਆਪਾਂ ਕੱਟ ਕੇ ਤੇ ਤਿਆਰ ਕਰਾਂਗੇ। ਪਿਆਜ਼ਾਂ ਦੀ ਤੇ ਲਸਣ ਦੀ ਕਟਿੰਗ ਆਪਾਂ ਕਰ ਲਈ ਹੈ ਤੇ ਹੁਣ ਇੱਥੇ ਕੱਟ ਲੈਂਦੇ ਹਾਂ ਜੀ ਹਰੀਆਂ ਮਿਰਚਾਂ ਵੀ। ਹਰੀਆਂ ਮਿਰਚਾਂ ਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਬਰੀਕ ਬਰੀਕ ਕੱਟ ਕੇ ਕਰ ਲੈਂਦੇ ਹਾਂ ਜੀ ਤਿਆਰ। ਤੇਲ ਪਾ ਲੈਂਦੇ ਹਾਂ ਜੀ ਆਪਾਂ ਕੜਾਹੀ 'ਚ ਤੇ ਇਹਨੂੰ ਕਰ ਲੈਂਦੇ ਹਾਂ ਚੰਗੀ ਤਰ੍ਹਾਂ ਗਰਮ। ਤੇਲ ਆਪਣਾ ਇੱਥੇ ਗਰਮ ਹੋ ਗਿਆ ਤੇ ਹੁਣ ਇੱਥੇ ਲਏ ਨੇ ਆਪਾਂ ਥੋੜੇ ਜਿਹੇ ਮਸਾਲੇ ਲਏ ਨੇ। ਇੱਕ ਅੱਧਾ ਚਮਚ ਲਿਆ ਆਪਾਂ ਮੇਥੀ ਦਾਣਾ, ਇਹ ਬਰੀਕ ਵਾਲਾ ਦਾਣਾ ਜੀ ਮੇਥੀ ਦਾ, ਤੇ ਅੱਧਾ ਚਮਚ ਜੀਰਾ, ਅੱਧਾ ਚਮਚ ਅਜਵਾਇਣ ਤੇ ਅੱਧਾ ਚਮਚ ਹੀ ਸਾਬਤ ਧਨੀਆ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਤੜਕਾ ਲੈਂਦੇ ਹਾਂ। ਇੱਕ ਚੁਟਕੀ ਆਪਾਂ ਇੱਥੇ ਪਾਵਾਂਗੇ ਹਿੰਗ। ਇਹ ਮਸਾਲੇ ਜਿਹੜੇ ਸੁੱਕੇ ਪਾਏ ਨੇ ਆਪਾਂ, ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਹੁਣ ਪਾ ਲੈਂਦੇ ਹਾਂ ਲਸਣ ਤੇ ਨਾਲ ਹੀ ਪਾ ਲਾਂਗੇ ਹਰੀਆਂ ਮਿਰਚਾਂ। ਲਸਣ ਨੂੰ ਚੰਗੀ ਤਰੀਕੇ ਨਾਲ ਭੁੰਨ ਲਾਂਗੇ, ਹਰੀਆਂ ਮਿਰਚਾਂ ਤੇ ਲਸਣ ਨੂੰ। ਤੇ ਪਿਆਜ਼।
ਪਿਆਜ਼ ਆਪਣੇ ਜਿਹੜੇ ਭੁੱਜ ਗਏ ਨੇ ਤੇ ਹੁਣ ਆਪਾਂ ਇਹਨਾਂ ਵਿੱਚ ਪਾ ਲਾਂਗੇ ਜੀ ਮਸਾਲੇ। ਤੇ ਇੱਕ ਚਮਚ ਪਾਵਾਂਗੇ ਆਪਾਂ ਹਲਦੀ ਦਾ, ਤੇ ਇੱਕ ਚਮਚ ਪਾਵਾਂਗੇ ਆਪਾਂ ਧਨੀਆ ਪਾਊਡਰ, ਤੇ ਸਵਾਦ ਅਨੁਸਾਰ ਪਾਵਾਂਗੇ ਲੂਣ, ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਲਾਲ ਮਿਰਚ, ਕਿਉਂਕਿ ਹਰੀਆਂ ਵੀ ਪਾਈਆਂ। ਤੇ ਅੱਧਾ ਚਮਚ ਪਾਵਾਂਗੇ ਆਪਾਂ ਲਾਲ ਮਿਰਚ ਦਾ ਕਲਰ ਦੇਣ ਵਾਸਤੇ ਦੇਗੀ ਮਿਰਚ। ਤੇ ਮਸਾਲਿਆਂ ਨੂੰ ਕਰ ਦਿੰਦੇ ਆ ਜੀ ਮਿਕਸ। ਨਾਲ ਹੀ ਇੱਥੇ ਪਾ ਦਿੰਦੇ ਆ ਜੀ ਕੱਟੇ ਹੋਏ ਟਮਾਟਰ। ਕੜੀ 'ਚ ਪਾਉਣ ਵਾਸਤੇ ਆਲੂ ਆਪਾਂ ਇੱਥੇ ਫੇਹ ਕੇ ਪਾਵਾਂਗੇ, ਤੁਸੀਂ ਕੱਟ ਕੇ ਵੀ ਪਾ ਸਕਦੇ ਹੋ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਫੇਲਾਂਗੇ ਆਪਾਂ। ਵੇਸਣ ਨੂੰ ਪਾ ਲਾਂਗੇ ਆਪਾਂ ਡੂੰਘੇ ਵਿੱਚ, ਥੋੜਾ ਥੋੜਾ ਪਾਣੀ ਪਾ ਕੇ ਤੇ ਵੇਸਣ ਨੂੰ ਆਪਾਂ ਵਿੱਚ ਇਹਦੇ ਨਾਲ ਹਿਲਾ ਲਾਂਗੇ, ਮਿਕਸਰ ਦੇ ਨਾਲ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ, ਕੋਈ ਗੁਠਲੀ ਨਹੀਂ ਰਹਿਣੀ ਚਾਹੀਦੀ। ਮਸਾਲਾ ਆਪਣਾ ਭੁੱਜ ਗਿਆ ਤੇ ਨਾਲ ਹੀ ਹੁਣ ਇੱਥੇ ਪਾ ਦਾਂਗੇ ਜੀ ਆਪਾਂ ਆਲੂ, ਤੇ ਇਹਨੂੰ ਕਰ ਦਿੰਦੇ ਆ ਮਿਕਸ। ਇੱਕ ਮਿੰਟ ਵਾਸਤੇ ਆਪਾਂ ਆਲੂਆਂ ਨੂੰ ਭੁੰਨ ਲਿਆ ਮਸਾਲੇ ਦੇ ਵਿੱਚ, ਤੇ ਨਾਲ ਹੀ ਹੁਣ ਪਾ ਦਾਂਗੇ ਜੀ ਆਪਾਂ ਘੋਲਿਆ ਹੋਇਆ ਵੇਸਣ, ਇਹਨੂੰ ਕਰ ਦਿੰਦੇ ਆ ਮਿਕਸ। ਤੇ ਪਾਣੀ ਪਾ ਦਾਂਗੇ ਥੋੜਾ ਜਿਹਾ ਹੋਰ। ਹੁਣ ਕੜੀ ਨੂੰ ਇੱਕ ਰੇਜਾ ਲੱਗ ਚੁੱਕਿਆ ਤੇ ਹੁਣ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਇਮਲੀ ਦਾ ਪਲਪ ਜਿਹੜਾ ਆਪਾਂ ਬਣਾ ਕੇ ਰੱਖਿਆ, ਤੇ ਕਰ ਦਾਂਗੇ ਚੰਗੀ ਤਰ੍ਹਾਂ ਮਿਕਸ। ਤੇ ਪੰਦਰਾਂ ਤੋਂ ਵੀਹ ਮਿੰਟ ਆਪਾਂ ਹਜੇ ਹੋਰ ਕੜੀ ਨੂੰ ਰਿੰਨਾਂਗੇ। ਕੜੀ ਜਿੰਨੀ ਰਿੰਨੇਗੀ ਰਿੱਝੇਗੀ ਓਨੀ ਤਿਆਰ ਵਧੀਆ ਬਣ ਕੇ ਤਿਆਰ ਹੋਏਗੀ।
ਕੜੀ ਆਪਣੀ ਹੋ ਗਈ ਹੈ ਤਿਆਰ ਬਣ ਕੇ, ਤੇ ਹੁਣ ਆਪਾਂ ਇੱਥੇ ਇਹਦੇ ਵਿੱਚ ਪਾਵਾਂਗੇ ਜੀ ਮੇਥੀ। ਤੁਸੀਂ ਹਰਾ ਧਨੀਆ ਵੀ ਪਾ ਸਕਦੇ ਹੋ। ਤੇ ਇਹਨੂੰ ਕਰ ਦਾਂਗੇ ਮਿਕਸ, ਸਾਰੀ ਮੇਥੀ ਪਾ ਦਾਂਗੇ। ਮੇਥੀ ਪਾਉਣ ਤੋਂ ਬਾਅਦ ਹੁਣ ਆਪਾਂ ਇਹਨੂੰ ਦੋ ਕੁ ਮਿੰਟ ਹੋਰ ਕੜੀ ਨੂੰ ਚੁੱਲ੍ਹੇ ਦੇ ਉੱਤੇ ਇਸੇ ਤਰ੍ਹਾਂ ਹੀ ਸੇਕ ਦੇ ਵਿੱਚ ਤੇ ਰਿੰਨਾਂਗੇ। ਤੇ ਲਓ ਜੀ, ਆਪਣੀ ਆਲੂ ਤੇ ਵੇਸਣ ਦੀ ਕੜੀ ਬਣ ਕੇ ਹੋ ਗਈ ਜੇ ਬਿਲਕੁਲ ਤਿਆਰ। ਬਹੁਤ ਹੀ ਸਿੰਪਲ ਤਰੀਕੇ ਨਾਲ ਅੱਜ ਦੀ ਜਿਹੜੀ ਹੈ ਕੜੀ ਬਣਾ ਕੇ ਤਿਆਰ ਕੀਤੀ ਆ, ਤੇ ਬਹੁਤ ਖਾਣ ਵਿੱਚ ਵੀ ਕੜੀ ਬਹੁਤ ਸਵਾਦ ਆ। ਤੁਸੀਂ ਚੌਲਾਂ ਨਾਲ ਖਾਓ, ਰੋਟੀ ਨਾਲ ਖਾਓ, ਚਾਹੇ ਖਾਓ ਪਰੌਂਠੀਆਂ ਨਾਲ, ਜਿਹਦੇ ਨਾਲ ਤੁਹਾਡਾ ਮਨ ਕਰਦਾ ਤੁਸੀਂ ਖਾ ਸਕਦੇ ਹੋ। ਤੇ ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।